ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੰਜ ਮੀਟਰ ਸੂਟ ਦੀ ਕਟਿੰਗ ਕਰਾਂਗੇ। ਤੁਹਾਨੂੰ ਦੱਸਾਂਗੇ ਜੀ ਆਪਾਂ ਪੌਂਚੇ ਕਿੱਧਰੋਂ ਲਾਉਣੇ, ਬਾਹਾਂ ਕਿੱਧਰਲੀ ਸਾਈਡ ਲਾਉਣੀ ਹੈ ਤੇ ਸਾਰੇ ਪ੍ਰੋਪਰ ਸਾਰੇ ਸੂਟ ਦੀ ਕਟਿੰਗ ਤੁਹਾਨੂੰ ਦੱਸਾਂਗੇ। ਤੇ ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਸੂਟ ਦੀ ਲੰਬਾਈ ਲਾਵਾਂਗੇ। ਦੇਖੋ, ਆਪਣੇ ਕੋਲ ਪੰਜ ਮੀਟਰ ਕੱਪੜਾ ਹੈ, ਠੀਕ ਹੈ ਜੀ। ਇਹ ਸੂਟ ਦੀਆਂ ਹੈਗੀਆਂ ਜੀ ਚਾਰ ਤਹਿਆਂ, ਜਿਹਦੇ ਵਿੱਚ ਆਪਣਾ ਸਵਾ ਸਵਾ ਇੰਚ ਕੱਪੜਾ ਹੈ ਜੀ ਤੇ ਸਾਰਾ ਕੱਪੜਾ ਆਪਣਾ ਪੰਜ ਮੀਟਰ ਪੂਰਾ ਹੈ ਜੀ ਇਹ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਲੰਬਾਈ। ਇਧਰਲੇ ਪਾਸੋਂ ਆਪਣੇ ਸੂਟ ਦਾ ਘੇਰਾ ਲਊਗਾ ਤੇ ਇਧਰਲੇ ਪਾਸੋਂ ਆਪਣੇ ਸੂਟ ਦੇ ਪੌਂਚੇ ਲੈਣਗੇ, ਠੀਕ ਹੈ ਜੀ। ਤੇ ਲੰਬਾਈ ਆਪਣੀ ਹੈਗੀ ਹੈ ਜੀ ਇਕਤਾਲੀ ਇੰਚ ਤਿਆਰ ਹੈ ਤੇ ਆਪਾਂ ਇੱਕ ਇੰਚ ਵੱਧ ਲਾਵਾਂਗੇ ਬਿਆਲੀ ਇੰਚ ਤੇ ਇਹ। ਇਸ ਤੋਂ ਬਾਅਦ ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਲਾਂਗੇ, ਜਿੱਥੇ ਆਪਾਂ ਨਿਸ਼ਾਨ ਲਾਇਆ ਇਸ ਤਰੀਕੇ ਨਾਲ। ਸੂਟ ਦੀਆਂ ਦੋਨੇ ਲੰਬਾਈਆਂ ਆਈਆਂ ਜੀ। ਆਹ ਹੈਗੀ ਹੈ ਫਰੰਟ ਤੇ ਆਹ ਹੈਗਾ ਬੈਕ ਪੱਲਾ। ਤੇ ਇਸ ਤੋਂ ਬਾਅਦ ਆਪਾਂ ਇੱਥੇ ਨਿਸ਼ਾਨ ਲਾ ਕੇ ਇੱਥੋਂ ਕੱਪੜੇ ਨੂੰ ਆਪਾਂ ਕਟਿੰਗ ਕਰ ਦਿਆਂਗੇ। ਇਸ ਕੱਪੜੇ ਵਿੱਚੋਂ ਆਪਾਂ ਸਲਵਾਰ ਦੇ ਪੌਂਚੇ ਕੱਢਾਂਗੇ ਤੇ ਇਹ ਕਮੀਜ਼ ਦਾ ਫਰੰਟ ਤੇ ਬੈਕ ਕੱਢਾਂਗੇ। ਸਭ ਤੋਂ ਪਹਿਲਾਂ ਆਪਾਂ ਸੂਟ ਦੇ ਘੇਰੇ ਦੇ ਨਿਸ਼ਾਨ ਲਾਵਾਂਗੇ। ਆਪਣੀ ਹਿੱਪ ਹੈਗੀ ਹੈ ਜੀ ਇੱਕੀ ਇੰਚ ਤਿਆਰ ਹੈ, ਇੱਕੀ ਇੰਚ ਆਪਣੀ ਹਿੱਪ ਤਿਆਰ ਹੈ ਜੀ। ਆਪਾਂ ਇਹ ਲਾਵਾਂਗੇ ਚਾਰ ਇੰਚ ਪਲੱਸ ਕਰਾਂਗੇ ਇਹਦੇ ਵਿੱਚ, ਇੱਕੀ 'ਚ ਚਾਰ ਪਲੱਸ ਕੀਤਾ ਹੋ ਗਿਆ ਜੀ ਪੱਚੀ ਇੰਚ, ਤੇ ਆਪਾਂ ਇੱਥੇ ਨਿਸ਼ਾਨ ਲਾ ਦੇਣਾ ਪੱਚੀ ਇੰਚ ਤੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਆਹ ਕੱਪੜਾ ਰਹਿ ਗਿਆ, ਇਹ ਆਪਣਾ ਬਣ ਜੂਗਾ ਜੀ ਪੌਂਚਾ ਸਲਵਾਰ ਦਾ। ਦੇਖੋ ਜੀ, ਇਹ ਹੈਗਾ ਜੀ ਆਪਣਾ ਸਾਢੇ ਗਿਆਰਾਂ ਇੰਚ ਕੱਪੜਾ ਬਚ ਗਿਆ ਜੀ। ਆਪਾਂ ਸਲਵਾਰ ਦੇ ਪੌਂਚੇ ਲਾਵਾਂਗੇ ਇਹ। ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ।
ਠੀਕ ਹੈ ਜੀ, ਤੁਸੀਂ ਇਸ ਤਰੀਕੇ ਨਾਲ ਕੁੜਤੀ ਦੀ ਕਟਿੰਗ ਨਹੀਂ ਕਰਨੀ, ਤੁਸੀਂ ਪਹਿਲਾਂ ਫੁੱਲ ਦੇਖਣੇ ਕਿੱਧਰ ਜਾਂਦੇ ਆ ਤੁਹਾਡੇ। ਤੇ ਦੇਖੋ, ਇਸ ਸੂਟ ਦਾ ਪ੍ਰਿੰਟ ਜਿਹੜਾ ਘੁਲਮਾ ਹੈਗਾ, ਸਾਰੇ ਪਾਸੇ ਜਾਂਦਾ, ਤੇ ਆਪਾਂ ਇਸ ਤਰੀਕੇ ਨਾਲ ਸੂਟ ਦੀ ਕਟਿੰਗ ਕਰ ਦਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਹੈਗਾ ਆਪਣਾ ਗਿਆਰਾਂ ਇੰਚ ਤਿਆਰ ਤੇ ਆਪਾਂ ਲਾਵਾਂਗੇ ਬਾਰਾਂ ਇੰਚ। ਇਸ ਤੋਂ ਬਾਅਦ ਸੱਤ ਇੰਚ ਆਪਾਂ ਮੋਢਾ ਲਾਵਾਂਗੇ ਤੇ ਮੋਢੇ ਦਾ ਹਾਫ ਕਰਾਂਗੇ ਸਾਢੇ ਤਿੰਨ ਇੰਚ। ਇਸ ਤੋਂ ਬਾਅਦ ਆਪਾਂ ਫਿਟਿੰਗ ਲਾਵਾਂਗੇ। ਫਿਟਿੰਗ ਹੈਗੀ ਆਪਣੀ ਉੱਨੀ ਇੰਚ ਤਿਆਰ ਹੈ ਤੇ ਆਪਾਂ ਲਾਵਾਂਗੇ ਜੀ ਸਾਢੇ ਉੱਨੀ ਇੰਚ, ਪੌਣੇ ਗਿਆਰਾਂ, ਪੌਣੇ ਦਸ ਤੇ ਨਿਸ਼ਾਨ ਲਾਤਾ। ਇਸ ਤੋਂ ਬਾਅਦ ਆਪਾਂ ਦੋ ਇੰਚ ਦਾ ਲਾਵਾਂਗੇ ਬੈਕ ਦਾ ਨਿਸ਼ਾਨ, ਇੱਕ ਇੰਚ ਦਾ ਲਾਵਾਂਗੇ ਫਰੰਟ ਦਾ ਤੇ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ ਬੈਕ ਦਾ, ਅੱਧਾ ਇੰਚ ਲਾਵਾਂਗੇ ਫਰੰਟ ਦਾ। ਠੀਕ ਹੈ ਜੀ। ਇਸ ਤੋਂ ਬਾਅਦ ਜੀ ਆਪਾਂ ਬਣਾਵਾਂਗੇ ਗੁਲਾਈ। ਆਹ ਹੋ ਗਈ ਬੈਕ ਗੁਲਾਈ, ਆਹ ਹੋ ਗਈ ਫਰੰਟ ਦੀ ਗੁਲਾਈ ਤੇ ਇੱਥੋਂ ਅੱਧੇ ਇੰਚ ਦੀ ਪਾਵਾਂਗੇ ਕਾਟ, ਦੋ ਇੰਚ ਲਾ ਆਪਾਂ ਦੋ ਇੰਚ ਲਾਵਾਂਗੇ ਐਕਸਟਰਾ ਕੱਪੜਾ। ਇਸ ਤੋਂ ਬਾਅਦ ਆਪਾਂ ਲਾਵਾਂਗੇ ਸਾਈਡ ਸਿਲਾਈ। ਚੌਦਾਂ ਇੰਚ ਤਿਆਰ ਹੈ ਤੇ ਆਪਾਂ ਲਾਵਾਂਗੇ ਪੰਦਰਾਂ ਇੰਚ। ਤੇ ਕਮਰ ਹੈਗੀ ਹੈ ਜੀ ਆਪਣੀ ਸੋਲਾਂ ਇੰਚ ਤਿਆਰ ਹੈ ਤੇ ਆਪਾਂ ਲਾਵਾਂਗੇ ਸਤਾਰਾਂ ਇੰਚ ਤੇ ਨਿਸ਼ਾਨ, ਦੋ ਇੰਚ ਆਪਾਂ ਐਕਸਟਰਾ ਕੱਪੜਾ ਲਾਵਾਂਗੇ। ਹਿੱਪ ਹੈਗੀ ਆਪਣੀ ਇੱਕੀ ਇੰਚ ਤਿਆਰ ਹੈ, ਸਾਢੇ ਦਸ ਤੇ ਦੋ ਇੰਚ ਆਪਾਂ ਐਕਸਟਰਾ ਕੱਪੜਾ ਲਾਵਾਂਗੇ ਜੀ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ। ਕੁੜਤੀ ਦੀ ਪੂਰੀ ਜਾਣਕਾਰੀ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ, ਸਾਰੀਆਂ ਕੁੜਤੀਆਂ ਦੀ ਸਾਈਜ਼ ਦੀ ਆਪਾਂ ਕਟਿੰਗ ਕੀਤੀ ਹੋਈ ਆ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਚਾਰੇ ਪੱਲੇ ਚੱਕਾਂਗੇ। ਇਸ ਤੋਂ ਬਾਅਦ ਆਪਾਂ ਫਰੰਟ ਵਾਲਾ ਪੱਲਾ ਚੱਕਾਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਹਿੱਪ ਦਾ ਕੱਟ ਲਾਵਾਂਗੇ, ਜਿੱਥੇ ਆਪਣੇ ਹਿੱਪ ਹੈ ਜੀ, ਇਹ ਕੱਟ ਲਾਉਣੇ ਤੁਸੀਂ ਜ਼ਰੂਰੀ ਹੈ ਤੁਹਾਨੂੰ। ਇਸ ਤੋਂ ਬਾਅਦ ਜਿਹਨਾਂ ਆਪਾਂ ਤਰਪਾਈ 'ਚ ਫੋਲਡਿੰਗ ਕਰਨਾ, ਉੱਥੇ ਆਪਾਂ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਬੈਕ ਗਲੇ ਦੀ ਕਟਿੰਗ ਕਰਾਂਗੇ। ਬੈਕ ਗਲਾ ਆਪਣਾ ਛੇ ਇੰਚ ਤਿਆਰ ਹੈ।
ਆਪਣੀ ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਇਸ ਤੋਂ ਬਾਅਦ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਸੀਗਾ, ਜਿਹੜਾ ਸਾਈਡ ਤੋਂ ਕੱਪੜਾ ਬਚਿਆ ਉਹਦੇ ਆਪਾਂ ਪੌਂਚਾਂ ਦੀ ਕਟਿੰਗ ਕਰਾਂਗੇ ਸਲਵਾਰ ਦੇ। ਸਲਵਾਰ ਆਪਣੀ ਹੈਗੀ ਹੈ ਜੀ ਛੱਤੀ ਇੰਚ ਤਿਆਰ ਹੈ, ਛੱਤੀ ਇੰਚ ਸਲਵਾਰ ਤਿਆਰ ਹੈ ਜੀ। ਆਪਾਂ ਨੂੰ ਬੱਤੀ ਇੰਚ ਕੁੰਦੇ ਤਿਆਰ ਚਾਹੀਦੇ ਆ ਤੇ ਆਪਾਂ ਨਿਸ਼ਾਨ ਲਾਵਾਂਗੇ ਤੇਤੀ ਇੰਚ ਦਾ। ਠੀਕ ਹੈ ਜੀ, ਇਹ ਆਪਣੇ ਸਲਵਾਰ ਦੇ ਪੌਂਚੇ ਹੋ ਗਏ। ਤੇ ਸਲਵਾਰ ਦੇ ਪੌਂਚੇ ਨੇ ਤੁਸੀਂ ਪ੍ਰਿੰਟ ਵੇਖ ਕੇ ਹੀ ਸਲਵਾਰ ਦੇ ਪੌਂਚੇ ਦੀ ਕਟਿੰਗ ਕਰਨੀ ਹੈ ਜੀ। ਠੀਕ ਹੈ, ਇਸ ਤੋਂ ਬਾਅਦ ਆਪਾਂ ਪਾਵਾਂਗੇ ਕਾਟ ਇਸ ਤਰੀਕੇ ਨਾਲ। ਇਹ ਹੋ ਗਿਆ ਆਪਣੇ ਸਲਵਾਰ ਦੇ ਪੌਂਚੇ ਜੀ। ਇਸ ਤੋਂ ਬਾਅਦ ਜਿਹੜਾ ਕੱਪੜਾ ਬਚਿਆ ਉਹਦੇ ਵਿੱਚ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਕੱਪੜਾ ਆਪਾਂ ਫੋਲਡਿੰਗ ਕਰਾਂਗੇ ਇਸ ਤਰੀਕੇ ਨਾਲ। ਤੇ ਥੋੜੀ ਜਿੰਨੀ ਵੀ ਬਾਂਹ ਦੀ ਲੈਂਥ ਹੈਗੀ ਤੁਸੀਂ ਉਨੀ ਤਿਆਰ ਕਰਕੇ ਦੋ ਇੰਚ ਵਿੱਚ ਪਲੱਸ ਕਰ ਦੇਣਾ ਜੀ ਕੱਪੜਾ। ਮੇਰੀ ਬਾਜੂ ਹੈਗੀ ਪੰਦਰਾਂ ਇੰਚ ਤਿਆਰ ਤੇ ਮੈਂ ਰੱਖੀ ਜੀ ਸਤਾਰਾਂ ਇੰਚ। ਠੀਕ ਹੈ ਜੀ, ਇਸ ਤੋਂ ਬਾਅਦ ਇਹਦੀ ਮੋਢੇ ਦੀ ਕਾਟ ਪਾਵਾਂਗੇ, ਤਿੰਨ ਇੰਚ ਨੀਚੇ ਨੂੰ ਡਾਊਨ ਲਵਾਂਗੇ ਆਪਾਂ ਇਹਦਾ। ਸਾਢੇ ਸੱਤ ਇੰਚ ਆਪਾਂ ਮੋਢੇ ਦਾ ਨਿਸ਼ਾਨ ਲਾਵਾਂਗੇ। ਮੋਢਾ ਆਪਾਂ ਨੂੰ ਅੱਠ ਇੰਚ ਤਿਆਰ ਚਾਹੀਦਾ, ਆਪਾਂ ਨਿਸ਼ਾਨ ਲਾਇਆ ਜੀ ਸਾਢੇ ਸੱਤ ਦਾ। ਇਸ ਤੋਂ ਬਾਅਦ ਆਪਾਂ ਜੀ ਗੁਲਾਈ ਬਣਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਦੋ ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ। ਬਾਂਹ ਦੀ ਮੂਹਰੀ ਆਪਾਂ ਨੂੰ ਸਾਢੇ ਪੰਜ ਇੰਚ ਤਿਆਰ ਚਾਹੀਦੀ ਆ ਤੇ ਆਪਾਂ ਦੋ ਇੰਚ ਪਲੱਸ ਕਰਾਂਗੇ, ਸਾਢੇ ਸੱਤ ਤੇ ਨਿਸ਼ਾਨ ਲਾਵਾਂਗੇ। ਤੇ ਆ ਆਪਣੇ ਹੋ ਗਏ ਜੀ ਸਟਿਚਿੰਗ ਦੇ ਨਿਸ਼ਾਨ ਬਾਂਹ ਦੇ, ਤੇ ਆ ਆਪਣੇ ਹੋ ਗਏ ਜੀ ਕਟਿੰਗ ਦੇ ਨਿਸ਼ਾਨ। ਠੀਕ ਹੈ ਜੀ, ਤੇ ਇੱਥੇ ਆਪਾਂ ਤਰਪਾਈ ਵਾਸਤੇ ਫੋਲਡਿੰਗ ਦੇ ਕੱਟ ਲਾ ਦਿਆਂਗੇ। ਤੇ ਇਸ ਤੋਂ ਬਾਅਦ ਇੱਥੇ ਵੀ ਆਪਾਂ ਕੱਟ ਲਾਵਾਂਗੇ ਬਾਂਹ ਦੇ ਸੈਂਟਰ 'ਚ। ਤੇ ਇਸ ਤੋਂ ਬਾਅਦ ਆਪਾਂ ਫਰੰਟ ਬਾਂਹ ਦੀ ਕਾਟ ਪਾਵਾਂਗੇ, ਇਸ ਤਰੀਕੇ ਨਾਲ ਅਲੱਗ-ਅਲੱਗ ਕਰ ਲਾਂਗੇ ਬਾਜੂ। ਤੇ ਇੱਥੋਂ ਆਪਾਂ ਕਾਟ ਪਾਵਾਂਗੇ ਜੀ ਇਸ ਤਰੀਕੇ ਨਾਲ। ਤੁਸੀਂ ਬਾਂਹ ਦੀ ਕਾਟ ਪਾਉਣ ਵਾਸਤੇ ਤੁਹਾਡਾ ਕੱਪੜਾ ਜਿਹੜਾ ਸਿੱਧੇ ਨਾਲ ਸਿੱਧਾ ਹੋਣਾ ਚਾਹੀਦਾ ਜੀ, ਤਾਂ ਹੀ ਤੁਹਾਡੀਆਂ ਕਾਟਾਂ ਸਹੀ ਹੋਣਗੀਆਂ।
ਇਸ ਤੋਂ ਬਾਅਦ ਜਿਹੜਾ ਕੱਪੜਾ ਬਚਿਆ ਜੀ, ਇਹਦੇ ਵਿੱਚੋਂ ਆਪਾਂ ਬੈਲਟ ਦਾ ਕੱਪੜਾ ਕੱਢਣਾ ਹੈ ਤੇ ਇਹਦੇ ਵਿੱਚੋਂ ਹੀ ਆਪਾਂ ਕੁੰਦੇ ਕੱਢਣੇ ਆ ਸਲਵਾਰ ਦੇ। ਇਸ ਤਰੀਕੇ ਨਾਲ ਕੰਨੀ ਲੋਟ ਕੱਪੜਾ ਆਪਾਂ ਫੋਲਡਿੰਗ ਕਰਾਂਗੇ ਇਸ ਤਰੀਕੇ ਨਾਲ, ਤੇ ਇੱਕ ਤਹਿ ਆਪਾਂ ਹੋਰ ਲਾਵਾਂਗੇ ਇਸ ਤਰੀਕੇ ਨਾਲ ਇੱਧਰ ਨੂੰ। ਠੀਕ ਹੈ ਜੀ। ਇਹ ਘੱਟ ਤੁਹਾਡਾ ਥਾਂ ਹੋਵੇ ਜੀ, ਉੱਥੇ ਸਲਵਾਰ ਕਟਿੰਗ ਕੀਤੀ ਜਾਂਦੀ ਹੈ ਇਸ ਤਰੀਕੇ ਨਾਲ, ਜੇ ਜਗ੍ਹਾ ਘੱਟ ਹੋਵੇ ਤੇ ਵਧੀਆ ਸਲਵਾਰ ਕਟਿੰਗ ਕੀਤੀ। ਫਰੈਂਡਸ, ਆਪਣੇ ਕੋਲ ਆਹ ਕੱਪੜਾ ਬਚਿਆ ਜੀ, ਇਹਦੇ ਵਿੱਚੋਂ ਹੀ ਆਪਾਂ ਕੁੰਦੇ ਕੱਢਣੇ ਤੇ ਇਹਦੇ ਵਿੱਚੋਂ ਆਪਾਂ ਬੈਲਟ ਕੱਢਣੀ ਆ। ਸਭ ਤੋਂ ਪਹਿਲਾਂ ਆਪਾਂ ਕੀ ਲਾਵਾਂਗੇ ਨਿਸ਼ਾਨ? ਇੱਥੇ ਆਪਾਂ ਕੁੰਦਿਆਂ ਦਾ ਨਿਸ਼ਾਨ ਲਾ ਲਾਂਗੇ। ਆਪਾਂ ਨੂੰ ਤੇਤੀ ਇੰਚ ਕੁੰਦੇ ਤਿਆਰ ਚਾਹੀਦੇ ਆ, ਤੇਤੀ ਇੰਚ ਆਪਾਂ ਨੂੰ ਕੁੰਦੇ ਤਿਆਰ ਚਾਹੀਦੇ ਆ ਜੀ। ਜਿਹੜਾ ਆਹ ਵਾਲਾ ਕੱਪੜਾ ਜੀ, ਇਹਦੀ ਆਪਾਂ ਬੈਲਟ ਬਣਾਵਾਂਗੇ। ਬੈਲਟ ਆਪਾਂ ਕਿਵੇਂ ਬਣਾਉਣੀ ਆ? ਦੇਖੋ, ਆਪਾਂ ਸਾਢੇ ਤਿੰਨ ਇੰਚ ਦਾ ਨਿਸ਼ਾਨ ਲਾ ਲੈਣਾ ਇਸ ਤਰੀਕੇ ਨਾਲ। ਸਾਢੇ ਤਿੰਨ ਇੰਚ ਦਾ ਡਬਲ ਹੋ ਗਿਆ ਜੀ ਸੱਤ ਇੰਚ, ਤੇ ਆਪਣੀ ਆ ਬੈਲਟ ਵਾਲਾ ਕੱਪੜਾ ਨਿਕਲ ਜੂ ਇਹਦੇ ਵਿੱਚੋਂ। ਠੀਕ ਆ ਜੀ। ਇੱਥੇ ਸਾਰੇ ਆਪਾਂ ਸਾਢੇ ਤਿੰਨ ਤਿੰਨ ਇੰਚ ਦੇ ਨਿਸ਼ਾਨ ਲਾ ਲੈਣੇ ਆ ਇਸ ਤਰੀਕੇ ਨਾਲ, ਤੇ ਇਸ ਕੱਪੜੇ ਨੂੰ ਆਪਾਂ ਕਟਿੰਗ ਕਰ ਦੇਣਾ ਵਿੱਚੋਂ। ਠੀਕ ਆ। ਦੇਖੋ, ਆਪਣੇ ਕੋਲ ਜੁਆਇੰਟ ਵਾਲਾ ਕੱਪੜਾ ਬਚ ਗਿਆ, ਇਹਦੀ ਆਪਣੀ ਬੈਲਟ ਤਿਆਰ ਹੋ ਜੂਗੀ ਇਸ ਤਰੀਕੇ ਨਾਲ। ਬੈਲਟ ਆਪਾਂ ਨੂੰ ਚਾਹੀਦੀ ਹੈ ਜੀ ਇੱਕੀ ਇੰਚ ਬੈਲਟ ਤਿਆਰ ਚਾਹੀਦੀ ਹੈ। ਇਹ 'ਚ ਕੁਛ ਆਪਣਾ ਜੋੜ ਲੱਗ ਜੂਗਾ ਤੇ ਆਪਣੀ ਬੈਲਟ ਤਿਆਰ ਹੈ ਜੀ ਇਹ। ਇਸ ਤੋਂ ਬਾਅਦ ਆਪਾਂ ਇੱਕ ਨਿਸ਼ਾਨ ਆਪਾਂ ਇੱਥੇ ਲਾਇਆ ਕੁੰਦੇ ਦਾ, ਦੋ ਇੰਚ ਦਾ ਕੁੰਦਾ ਲਾਵਾਂਗੇ ਆਪਾਂ। ਠੀਕ ਹੈ। ਇੱਕ ਨਿਸ਼ਾਨ ਆਪਾਂ ਇਧਰੋਂ ਲੰਬਾਈ ਲਵਾਂਗੇ ਤੇ ਇੱਧਰ ਲਾਵਾਂਗੇ। ਇਹ ਆਪਾਂ ਨਿਸ਼ਾਨ ਕਿੱਥੇ ਲਾਉਣਾ ਹੈਗਾ? ਉੱਪਰਲੇ ਦੋ ਕੱਪੜੇ ਚੁੱਕ ਦੇਣੇ ਆ, ਥੱਲੇ ਵਾਲੇ ਦੋ ਕੱਪੜਿਆਂ ਤੇ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ, ਤੇ ਇਹ ਨਿਸ਼ਾਨ ਲਾਵਾਂਗੇ ਆਪਾਂ ਦੋ ਇੰਚ ਦਾ। ਧਿਆਨ ਰੱਖੋ ਜੀ, ਪਹਿਲਾਂ ਆਪਾਂ ਕੰਨੀ ਵਾਲਾ ਕੱਪੜਾ ਫੋਲਡਿੰਗ ਕੀਤਾ ਸੀ, ਫਿਰ ਹੁਣ ਡਬਲ ਫੋਲਡਿੰਗ ਫੇਰ ਕੱਪੜਾ ਕੀਤਾ ਆਪਾਂ। ਤੇ ਜਿਹੜਾ ਉੱਪਰਲਾ ਕੱਪੜੇ ਦੋ ਚੁੱਕਦੇ ਨੇ ਆਪਾਂ, ਥੱਲੇ ਵਾਲੇ ਦੋ ਕੱਪੜਿਆਂ ਤੇ ਆਪਾਂ ਨਿਸ਼ਾਨ ਲਾਉਣੇ ਇਹ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਕੁੰਦਾਂ ਜਿਹੜੇ ਢਾਈ ਦੋ ਇੰਚ ਦੇ ਨਿਸ਼ਾਨ ਲਾਏ, ਉਹਨੂੰ ਕਟਿੰਗ ਕਰ ਦਿਆਂਗੇ ਇਸ ਤਰੀਕੇ ਨਾਲ। ਤੇ ਇਹ ਉੱਪਰਲੇ ਦੋ ਕੱਪੜੇ ਚੱਕਣੇ ਆਪਾਂ ਸਿਰਫ ਉੱਪਰਲੇ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਫੜ ਲਾਂਗੇ। ਦੇਖੋ ਜੀ, ਇਸ ਤਰੀਕੇ ਨਾਲ, ਇਸ ਤਰ੍ਹਾਂ। ਠੀਕ ਹੈ ਜੀ। ਤੇ ਜਿਹੜੇ ਵਿਚਾਲੇ ਰੇਵ ਹੈਗੀ ਕੁੰਦੇ ਆਪਣੇ ਨੂੰ ਆਪਾਂ ਸੈਂਟਰ ਤੋਂ ਕਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਇਹਨਾਂ ਕੁੰਦਿਆਂ ਨੂੰ ਆਪਾਂ ਆਪਸ ਵਿੱਚ ਮਿਲਾਵਾਂਗੇ ਇਸ ਤਰੀਕੇ ਨਾਲ।
ਇਸ ਤਰ੍ਹਾਂ। ਤੇ ਇਹਦੇ ਵਿੱਚੋਂ ਆਪਾਂ ਕੁੰਦਿਆਂ ਚੋਂ ਝੋਲੀ ਕੱਢਾਂਗੇ ਜੀ। ਆਪਾਂ ਇਹਦੀ ਦਸ ਇੰਚ ਉੱਪਰ ਐਕਸਟਰਾ ਕੱਪੜਾ ਨਹੀਂ ਬਚਿਆ, ਕਿਉਂ ਕੱਪੜਾ ਘੱਟ ਸੀਗਾ, ਤੇ ਇਹਦੇ ਕੁੰਦਿਆਂ ਚੋਂ ਹੀ ਆਪਾਂ ਝੋਲੀ ਕੱਢਾਂਗੇ ਦਸ ਇੰਚ। ਤੇ ਇਸ ਤੋਂ ਬਾਅਦ ਸਾਈਡ ਤੇ ਆਪਾਂ ਸ਼ੇਪ ਵਾਸਤੇ ਕਟਿੰਗ ਪਾ ਲਾਂਗੇ ਇਸ ਤਰੀਕੇ ਨਾਲ, ਜਿਹਨਾਂ ਆਪਣੀ ਸਲਵਾਰ ਦੀ ਸ਼ੇਪ ਵਧੀਆ ਆਵੇ। ਠੀਕ ਹੈ ਜੀ, ਆਪਣੇ ਸਲਵਾਰ ਦੇ ਕੁੰਦਿਆਂ ਦੀ ਕਟਿੰਗ ਹੋ ਗਈ ਆ। ਤੇ ਜਿਹੜਾ ਆ ਆਪਾਂ ਕਾਟ ਪਾਈ ਹੈ ਜੀ, ਇਹਦੇ ਨਾਲ ਆਪਾਂ ਬੈਕ ਗਲੇ ਤੇ ਕੱਪੜਾ ਲੱਗ ਜੂਗਾ, ਰੇਬ ਟਾਕੀ ਲੱਗ ਜੂਗੀ ਇਹ। ਹਾਂਜੀ, ਜਿਹੜਾ ਆਪਣਾ ਕੱਪੜਾ ਲਿਆ ਸੀ ਕੁੰਦਿਆਂ ਨਾਲੋਂ, ਇਹਦੇ ਤੇ ਆਪਾਂ ਇੱਕ ਗਲਾ ਜੜ ਦਾਂਗੇ ਫਰੰਟ ਵਾਲਾ, ਤੇ ਇਹ ਹੋਗੀ ਰੇਬ ਟਾਕੀ ਜੀ ਆਪਣੀ ਜਿਹੜੀ ਸਲਵਾਰ ਦੇ ਕੁੰਦਿਆਂ ਨਾਲ ਕੱਪੜਾ ਲਿਆ ਹੈਗਾ। ਠੀਕ ਹੈ ਜੀ, ਜਿਹੜਾ ਆਹ ਵਾਲਾ ਕੱਪੜਾ ਹੈਗਾ ਨਾਲੋਂ ਲਿਆ, ਇਹਦੇ ਆਪਾਂ ਬੈਲਟ 'ਤੇ ਜੋੜ ਪਾ ਦਿਆਂਗੇ, ਇਹ ਬੈਲਟ 'ਤੇ ਜੋੜ ਪੈ ਜਾਣਗੇ ਜੀ ਇਹਦੇ। ਤੇ ਜਿਹੜਾ ਆਹ ਵਾਲਾ ਕੱਪੜਾ ਲਿਆ ਸੀ ਜੀ ਮੋਢਿਆਂ ਦੀਆਂ ਕਾਟਾਂ ਤੋਂ, ਇਹ ਵਾਲਾ ਕੱਪੜਾ ਜੀ ਆਪਾਂ ਪਲੇਟਾਂ ਦੇ ਥੱਲੇ ਲਾ ਦਾਂਗੇ। ਇਹਨੂੰ ਆਪਾਂ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ, ਇਸ ਤਰੀਕੇ ਨਾਲ ਆਪਾਂ ਕੱਪੜਾ ਇਹਦੀ ਕਟਿੰਗ ਕਰ ਲਾਂਗੇ ਇਹਨੂੰ। ਠੀਕ ਹੈ ਜੀ, ਸਾਰੇ ਸੂਟ ਦੀ ਕਟਿੰਗ ਹੋ ਗਈ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।